ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਵੱਲੋਂ ਅੱਜ ਸਮੂਹ ਵਰਕਰਾਂ ਸਮੇਤ ਡੇਰਾ ਬਾਬਾ ਨਾਨਕ ਤੇ ਪੁਲਿਸ ਥਾਣੇ ਦੇ ਬਾਹਰ ਸੈਂਕੜੇ ਵਰਕਰਾਂ ਸਮੇਤ ਧਰਨੇ ਤੇ ਬੈਠੇ। ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਸਾਡੇ ਪੁਰਾਣੇ ਸਾਥੀ ਦਲਬੀਰ ਸਿੰਘ ਪੱਪੂ ਢਿਲਵਾਂ ਦਾ ਕਤਲ ਸੁਖਜਿੰਦਰ ਸਿੰਘ ਰੰਧਾਵਾ ਦੇ ਕਹਿਣ ਦੇ ਉੱਤੇ ਹੋਇਆ ਅਤੇ ਉਹਨਾਂ ਨੇ ਭਗਵਾਨ ਜੱਗੂ ਭਗਵਾਨ ਪੁਰੀਏ ਕੋਲੋਂ ਕਰਵਾਇਆ। ਉਹਨਾਂ ਨੇ ਇਹ ਵੱਡਾ ਇਲਜ਼ਾਮ ਸੁਖਜਿੰਦਰ ਰੰਧਾਵਾ ਤੇ ਲਗਾਇਆ, ਜਦ ਕਿ ਸੁਖਜਿੰਦਰ ਰੰਧਾਵਾ ਗ੍ਰਿਫਤਾਰ ਜਿਹੜੇ ਨੇ ਨਹੀਂ ਕੀਤੇ ਗਏ, ਤਦ ਤੱਕ ਇਹ ਇਸੇ ਤਰ੍ਹਾਂ ਜਿਹੜਾ ਕਿ ਰੋਸ ਪ੍ਰਦਰਸ਼ਨ ਜਾਰੀ ਰਹੇਗਾ। ਸਾਨੂੰ ਪੂਰੀ ਉਮੀਦ ਹੈ ਸਰਕਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਬਣਦੀ ਪੂਰੀ ਕਾਰਵਾਈ ਕਰਕੇ ਗ੍ਰਿਫਤਾਰ ਕਰੇਗੀ। ਸੁੱਚਾ ਸਿੰਘ ਲੰਗਾਹ ਨੇ ਅੱਗੇ ਬੋਲਦਿਆਂ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਜੋ ਵੀ ਵਿਰੋਧ ਕਰਦਾ ਉਹ ਉਸ ਨੂੰ ਮਰਵਾ ਦਿੰਦਾ। ਤਾਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਸੁੱਚਾ ਸਿੰਘ ਲੰਗਾਹ ਵੱਲੋਂ ਸੁਖਜਿੰਦਰ ਰੰਧਾਵਾ ਤੇ ਲਗਾਏ ਗਏ ਨੇ।
ਜਿਹੜਾ ਧਰਨਾ ਵਾ, ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ। ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ। ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ।
ਪ੍ਰੈਸ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ।
ਬ੍ਰਦਰ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ।
ਲੈ ਕੇ ਆਏ ਨੇ। ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ ਜੀ ਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ। ਧੰਨਵਾਦ। ਸਰਦਾਰ ਪਾਲ ਸਿੰਘ ਜੀ ਠੱਕਰਪੁਰਾ, ਢਾਡੀ ਗਿਆਨੀ ਲੱਖਾ ਸਿੰਘ ਜੀ ਬਾਨਾਪੁਰ ਮਾਇਆ ਮਾਨੇਪੁਰ ਮਾਇਆ ਹਾਜ਼ਰ ਕਰਦੇ ਨੇ।
ਅਸੀਂ ਉਸ ਸਮੇਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁੱਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ ਐਫ I R ਵਿੱਚ ਨਾਂ ਪਾਇਆ ਜਾਵੇ।
ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, Sardar Punjab Singh ਜੀ, ਸਰਦਾਰ ਅਦਿਆਰ ਸਿੰਘ, ਇਹ ਸਾਰੇ ਇੱਕ ਇੱਕ ਬੰਦਾ ਨਹੀਂ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਉਸ ਸਮੇਂ ਸਰਦਾਰ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ।